ਨਹੀਂ ਹੋ ਗਈ ਐ ਵੇਲੀ? ਲੱਗ ਗਿਆ ਟਾਈਮ ਫੋਨ ਚਲਾਉਣ ਦਾ? ਸਾਰਾ ਦਿਨ ਹੁਣ ਆਇਓ ਕੰਮ ਹੀ ਕਰਨਾ ਵਾ।
ਕਿਉਂ, ਕੀ ਗੱਲ ਹੋ ਗਈ?
ਨਹੀਂ ਗੱਲ ਕੀ ਹੋਣੀ ਆ, ਕੋਈ ਕੰਮ ਧੰਦਾ ਹੈ ਨਹੀਂ ਆ? ਤੁਹਾਨੂੰ ਤਾਂ ਇਦਾਂ ਇਦਾਂ ਫੋਨ ਚਲਾਉਣ ਦੇ ਪੈਸੇ ਮਿਲਦੇ ਆ।
ਦੱਸ ਦੀਦੀ, ਤੁਹਾਡੇ ਵਾਲੀ ਹੱਦ ਹੋ ਗਈ, ਬੋਲਣ ਕਿੱਦਾਂ ਦੇ ਹੋ ਤੁਸੀਂ?
ਮੈਂ ਤਾਂ ਇਦਾਂ ਹੀ ਬੋਲਣਾ ਵਾ। ਮੈਂ ਤਾਂ ਅੱਗੇ ਸਾਰਿਆਂ ਨਾਲ ਭਲੇ ਮਾਨਸੀ ਕਰਕੇ ਨਾ ਤੇ ਮੈਂ ਉਹਨਾਂ ਨੂੰ ਸਿਰ ਤੇ ਚੜਾਇਆ ਵਾ, ਕੋਈ ਮੈਨੂੰ ਕੁੱਖ ਨਹੀਂ ਸਮਝਦਾ। ਹੁਣ ਤੇਰੇ ਨਾਲ ਨਹੀਂ ਮੇਰੇ ਭਲੇ ਮਾਨਸੀ ਵਰਤਣੀ ਹੈਗੀ।
ਤੇ ਮੈਂ ਤੁਹਾਨੂੰ ਕਿਹਾ ਕੀ ਐ, ਮੈਨੂੰ ਪਤਾ ਤੇ ਲੱਗੇ।
ਨਹੀਂ ਮੈਨੂੰ ਸਾਰਾ ਦਿਨ ਠੇਕਾ ਵਾ ਵੀ ਸਾਰਾ ਦਿਨ ਮੈਂ ਹੀ ਕੰਮ ਲੱਗੀ ਰਹਿਣਾ ਵਾ? ਜਿੰਨਾ ਮੇਰਾ ਟੱਬਰ ਆ ਨਾ ਓਨਾ ਹੀ ਤੇਰਾ ਵਾ। ਉੱਠ ਕੇ ਨਾ ਤੂੰ ਵੀ ਕੋ ਹੱਥ ਲਾ ਲਿਆ ਕਰ।
ਤੇ ਮੈਂ ਕਰਕੇ ਫੇਰ ਹੀ ਬੈਠੀ ਆ। ਤੁਹਾਨੂੰ ਆਪਣਾ ਕੰਮ ਦੇਖਦਾ ਕੀਤਾ ਤੇ ਜਿਹੜਾ ਮੈਂ ਕੀਤਾ ਉਹ ਨੀ ਤੁਹਾਨੂੰ ਦੇਖਦਾ ਹੈਗਾ। ਮੈਂ ਨਾ ਤੁਹਾਨੂੰ ਆਪਣੀਆਂ ਭੈਣਾਂ ਤੋਂ ਵੱਧ ਕੇ ਸਮਝਦੀ ਆ, ਪਰ ਤੁਸੀਂ ਇੱਜ਼ਤ ਕਰਾਉਣ ਦੇ ਲਾਇਕ ਨਹੀਂ ਹੈਗੇ।
ਆਹੋ ਲੱਗ ਗਿਆ ਮੈਨੂੰ ਪਤਾ ਕਿੰਨਾ ਕੁ ਤੂੰ ਮੈਨੂੰ ਆਪਣੀ ਭੈਣ ਸਮਝਣੀ ਆ। ਜ਼ੁਬਾਨ ਕਿੱਦਾਂ ਚਲਾਉਣ ਡਈ ਆ ਮੇਰੇ ਨਾਲ, ਹੈ? ਮਾਂ ਤੇਰੀ ਨੇ ਇਹੋ ਅਕਲ ਦਿੱਤੀ ਤੈਨੂੰ ਮਗਰੋਂ?
ਦੀਦੀ ਮੇਰੀ ਸੁਣ ਲਓ ਗੱਲ, ਜਿਹੜੀ ਗੱਲ ਕਰਨੀ ਨਾ ਮੇਰੇ ਨਾਲ ਕਰੋ, ਮੇਰੇ ਪਿਛਲਿਆਂ ਤੇ ਜਾਣ ਦੀ ਲੋੜ ਨਹੀਂ ਹੈਗੀ।
ਤੇ ਬੋਲਣ ਕਿੱਦਾਂ ਡਈ ਆ ਤੂੰ ਮੈਨੂੰ?
ਉਹਨਾਂ ਨੇ ਤੁਹਾਨੂੰ ਕੀ ਕਿਹਾ ਵਾ? ਪਹਿਲਾਂ ਸ਼ੁਰੂਆਤ ਕਿਹਨੇ ਕੀਤੀ ਸੀ? ਤੁਸੀਂ ਆਣ ਕੇ ਮੇਰਾ ਫੋਨ ਖੋਇਆ ਨਾ। ਤੁਹਾਡੇ ਬੋਲਣ ਦੀ ਟਿਊਨ ਕਿੱਦਾਂ ਦੀ ਸੀ? ਜਿੱਦਾਂ ਦੇ ਬੋਲੋਗੇ ਨਾ ਉਦਾਂ ਦਾ ਹੀ ਗਾੜੀਓ ਸੁਣੋਗੇ।
ਤੇ ਨਹੀਂ ਮੈਂ ਮਿੱਟੀ ਦੀ ਆ?
ਤੇ ਮੈਂ ਤੁਹਾਨੂੰ ਕੀ ਕਿਹਾ ਵਾ? ਮੈਂ ਤੁਹਾਨੂੰ ਕਿਹਾ ਮੇਰਾ ਕੋਈ ਕੰਮ ਕਰੋ? ਮੈਂ ਤਾਂ ਕਰਕੇ ਫੇਰ ਬੈਠੀ ਆ। ਦੱਸੋ ਕੀ ਚਾਹੀਦਾ ਵਾ? ਔਖੇ ਹੋਣ ਵਾਲੀ ਕਿਹੜੀ ਗੱਲ ਇਹਦੇ ਵਿੱਚ?
ਅੱਗੇ ਤੇ ਉਹ ਸਾਰੇ ਜਣੇ ਮੇਰੇ ਸਿਰ ਤੇ ਨੱਚਦੇ ਸੀ ਚੜ ਕੇ, ਤੇ ਹੁਣ ਤੂੰ ਵੀ ਡੈਪਾ ਉਦਾਂ ਹੀ।
ਤੇ ਉਹਨਾਂ ਦਾ ਗੁੱਸਾ ਤੁਸੀਂ ਮੇਰੇ ਤੇ ਹੀ ਕੱਢਣਾ ਵਾ। ਤਾਂ ਹੀ ਤੇ ਸਾਰੇ ਤਾਂ ਹੀ ਤੇ ਸਾਰੇ ਫਿਰ ਤੁਹਾਡੇ ਨਾਲ ਔਖੇ ਰਹਿੰਦੇ ਨੇ, ਜਦੋਂ ਤੁਹਾਡੀ ਜ਼ੁਬਾਨ ਨਹੀਂ ਚੰਗੀ ਹੈਗੀ।
ਘਰ ਤੇ ਤੂੰ ਹੀ ਰਹੀ ਆ। ਮੈਂ ਬਥੇਰਾ ਨਾ ਚੰਗਾ ਹੋ ਕੇ ਵੇਖ ਲਿਆ ਚੰਗਾ, ਮੇਰੇ ਨਾਲ ਕੋਈ ਨੀ ਚੰਗਾ ਰਹਿੰਦਾ। ਸਾਰੇ ਮੈਨੂੰ ਕੋ ਨਾ ਕੋ ਸੁਣਾਉਂਦੇ ਰਹਿੰਦੇ ਆ। ਤੇ ਫਿਰ ਆ ਤੱਪੀ ਨੇ ਮੈਂ ਮੈਂ ਏਦਾਂ ਕਰਨਾ ਵਾ, ਸਿੱਧੀ ਗੱਲ ਤੇਰੀ।
ਜਿੱਦਾਂ ਜਿੱਦਾਂ ਦੇ ਆਪ ਹੋਈਏ ਨਾ, ਅਗਲੇ ਵੀ ਫਿਰ ਉਦਾਂ ਦੇ ਹੀ ਹੋ ਜਾਂਦੇ ਨੇ। ਹੁਣ ਜਿੱਦਾਂ ਤੁਸੀਂ ਮੈਨੂੰ ਬੋਲੇ ਹੋ ਆਣ ਕੇ, ਮੈਂ ਤੁਹਾਡੀ ਪਤਾ ਕਿੰਨੀ ਇੱਜ਼ਤ ਕਰਦੀ ਆ। ਤੁਸੀਂ ਮੇਰੀ ਨਜ਼ਰਾਂ ਵਿੱਚ ਵੀ ਨਾ ਹੁਣ ਉਦਾਂ ਦੇ ਹੀ ਹੋ ਜਿੱਦਾਂ ਦੇ ਤੁਸੀਂ ਦੂਜਿਆਂ ਦੀ ਨਜ਼ਰਾਂ ਵਿੱਚ ਹੋ।
ਰਹਿਣ ਦੇ ਨਵ, ਮੈਨੂੰ ਨਾ ਤੇਰੀ ਇਹੋ ਜਿਹੀ ਇੱਜ਼ਤ ਦੀ ਲੋੜ ਨੀ ਗੀ ਹੈਗੀ। ਉਹੋ ਜਿਹੀ ਉਹ ਆ ਜਿਹੜੀ ਜਾ ਕੇ ਆਪਣੀ ਕੁੜੀ ਕੋ ਬਹਿ ਗਈ ਆ, ਤੇ ਇੱਥੇ ਤੂੰ ਆਪਣਾ ਫੋਨ ਚਲਾਉਂਦੀ ਰਹਿਨੀ ਆ। ਆ ਫੜ ਫੋਨ ਆਪਣਾ, ਲੈ ਕੇ ਤੇ ਬੈਠੀ ਰਹਿ।
ਦੀਦੀ ਇੰਨੇ ਕੋਰੇ ਕਰਾਰੇ ਬਣ ਕੇ ਨਹੀਂ ਰਹੀਦਾ ਹੁੰਦਾ, ਪਤਾ ਨਹੀਂ ਹੁੰਦਾ ਕਿਹਦੀ ਕਿਹੜੇ ਵੇਲੇ ਲੋੜ ਪੈ ਜਾਣੀ ਆ। ਤੁਹਾਡੇ ਵਾਲੀ ਤੇ ਵੈਸੇ ਹੀ ਹੱਦ ਹੋ ਗਈ ਆ। ਉਹਨਾਂ ਦਾ ਗੁੱਸਾ ਤੁਸੀਂ ਐਵੇਂ ਮੇਰੇ ਤੇ ਕੱਢੀ ਜਾਂਦੇ ਹੋ। ਮੈਂ ਤੁਹਾਨੂੰ ਭਲਾ ਕੀ ਕਿਹਾ ਵਾ? ਨਾਲ ਥਾਵਾਂ ਕਰਾਉਣੀ ਫਿਰ ਵੀ ਔਖੇ ਹੋਣਦੇ ਨੇ, ਪਿਛਲਿਆਂ ਤੱਕ ਪਹੁੰਚਦੇ ਆ, ਤਾਂ ਹੀ ਫਿਰ ਮੰਮੀ ਔਖੀ ਹੁੰਦੀ ਵੀ ਇਹ ਚੰਗੇ ਨਹੀਂ ਹੈਗੇ। ਸਹੀ ਗੱਲ ਉਹਨਾਂ ਦੀ। ਮੈਂ ਸੋਚਦੀ ਹਾਂ ਐਵੇਂ ਮੰਮੀ ਕਹਿੰਦੇ ਰਹਿੰਦੇ ਨੇ ਵੀ ਉਹ ਤੇ ਚੰਗੇ ਆ।
ਗੁਰਲੀਨ, ਉਦਾਂ ਮੈਂ ਵੇਖਣ ਡਿਆ ਮੰਮੀ ਸਵੇਰ ਦੇ ਕੰਮ ਕਰਨ ਡੇ ਆ। ਪਹਿਲਾਂ ਰਸੋਈ 'ਚ ਕਿੰਨਾ ਚਿਰ ਲੱਗੇ ਸੀ, ਤੇ ਹੁਣ ਬਾਹਰ ਪਤਾ ਨਹੀਂ ਕੀ ਬਾਥਰੂਮਾਂ ਦੇ ਅੱਗੋਂ ਕੱਪੜਾ ਲੈ ਕੇ ਤੇ ਸ਼ੀਸ਼ੇ ਸ਼ਾਸ਼ੇ ਸਾਫ਼ ਡੇ ਆ ਕਰਨ। ਚੰਗੇ ਲੱਗੀਦਾ ਇਦਾਂ?
ਯਾਰ ਮੈਂ ਕੀ ਕਰਾਂ ਹੁਣ? ਮੈਂ ਤੇ ਮੰਮੀ ਨੂੰ ਬਥੇਰਾ ਕਿਹਾ, ਮੰਮੀ ਚੱਲ ਮੈਂ ਕਰਨੀ ਆ, ਤੇ ਮੰਮੀ ਤੇ ਮੈਨੂੰ ਹੱਥ ਨਹੀਂ ਲਾਉਣ ਦੇਣ ਡੇ ਕੰਮ ਨੂੰ। ਮੰਮੀ ਕਹਿਣ ਡੇ ਮੈਨੂੰ ਫਿਰ ਤੁਸੀਂ ਲਿਆਉਣਾ ਨਹੀਂ ਜੇ ਤੂੰ ਮੇਰੇ ਕੋਲ ਕੰਮ ਨਹੀਂ ਕਰਾਉਣਾ, ਤੇ ਮੰਮੀ ਉੱਥੇ ਵੀ ਨਹੀਂ ਮੈਨੂੰ ਕੰਮ ਕਰਨ ਦਿੰਦੇ।
ਉਹ ਚੱਲ ਉਹ ਤੇ ਗੱਲ ਤੇਰੀ ਠੀਕ ਆ, ਪਰ ਥੋੜਾ ਬਹੁਤਾ ਲੱਗੋ ਹੱਥ ਤੇ ਵੰਡਾਇਆ ਕਰ। ਬੈਠਿਆਂ ਕਿਹੜੇ ਆਪਾਂ ਵੀ ਵੱਡੇ ਹੋ ਜਾਣਾ ਵਾ। ਹੁਣ ਤੂੰ ਵੀ ਆਨੀ ਆ ਵੀ ਬਿਲਕੁਲ ਮੈਨੂੰ ਹੱਥ ਹਿਲਾਉਣਾ ਹੀ ਨਾ ਪਵੇ।
ਯਾਰ ਤੁਸੀਂ ਕਿੱਦਾਂ ਸੋਚਣ ਡੇ? ਮੇਰੇ ਮਨ 'ਚ ਇਹ ਥੋੜਾ ਵਾ ਵੀ ਮੈਂ ਮੰਮੀ ਨੂੰ ਨਾਲ ਲਿਆਂਦਾ ਤੇ ਉਹਨਾਂ ਕੋਲ ਕੰਮ ਕਰਾਉਣਾ ਵਾ। ਮੇਰੀ ਵੀ ਮਜਬੂਰੀ ਆ, ਤਾਂ ਹੀ ਮੰਮੀ ਆਏ ਨੇ।
ਮੈਂ ਉਹ ਤੇ ਗੱਲ ਤੇਰੀ ਸਮਝਣਾ ਵਾ, ਪਰ ਉਹ ਵੀ ਕਿਹੜੇ ਵਿਚਾਰੇ ਹੁਣ ਬਿਲਕੁਲ ਜਵਾਨ ਜਹਾਨ ਨੇ।
ਅਕਸਰ ਉਹਨਾਂ ਦੀ ਵੀ ਉਮਰ ਆ, ਥੱਕ ਜਾਂਦੇ ਆ ਉਹ ਵੀ ਕੰਮ ਕਰਦੇ।
ਉਹ ਚੰਗਾ ਬਾਬਾ, ਮੰਮੀ ਨੂੰ ਮੈਂ ਆਨੀ ਆ ਵੀ ਤੁਹਾਡਾ ਨਾ ਜਵਾਈ ਗੁੱਸਾ ਕਰਨ ਡਿਆ ਵੀ ਤੁਸੀਂ ਕੰਮ ਕਰਨ ਡੇ ਹੋ।
ਅੱਛਾ, ਉਹ ਚੱਲ ਉਹ ਤਾਂ ਗੱਲ ਹੈਗੀ ਆ। ਤੇ ਨਾਲੇ ਇੱਕ ਗੱਲ ਦੱਸਾਂ ਗੁਰਲੀਨ, ਤੂੰ ਘਰ ਆਈ ਆ ਨਾ ਤੇ ਰੌਣਕ ਲੱਗ ਗਈ ਆ ਘਰ, ਨਹੀਂ ਤੇ ਸਾਰਾ ਘਰ ਜਿਹੜਾ ਸੁੰਨਾ ਸੁੰਨਾ ਲੱਗਦਾ ਸੀ। ਤੇ ਰਾਤ ਨੂੰ ਤੇ ਪੁੱਛੇ ਨੀਂਦ ਨਹੀਂ ਆਉਂਦੀ। ਬਾਰਾਂ ਇੱਕ ਵਜੇ ਤੱਕ ਮੈਂ ਪਹਿਲਾਂ ਟੀਵੀ ਵੇਖਣਾ, ਉਸ ਤੋਂ ਬਾਅਦ ਫੋਨ ਘੜੀ ਚਲਾਉਣਾ ਤੇ ਫਿਰ ਨੀਂਦ ਆਉਣੀ ਹੈਗੀ। ਸਹੀ ਗੱਲ ਆ, ਘਰ ਵੀ ਜਿਹੜਾ ਜੀਆਂ ਨਾਲ ਹੀ ਹੁੰਦਾ ਵਾ।
ਹੈ ਤੇ ਸਹੀ ਹੈ, ਮੈਨੂੰ ਵੀ ਬੜਾ ਹੋਰ ਤਰ੍ਹਾਂ ਹੁੰਦਾ ਸੀ ਤੇ ਚੱਲ ਹੋਰ ਵੀ ਲਾਗੇ ਪਰਿਵਾਰ ਹੋਏ ਨਾ ਤੇ ਟਾਈਮ ਪਾਸ ਬੰਦੇ ਦਾ ਹੋ ਜਾਂਦਾ ਵਾ, ਪਰ ਹੁਣ ਤੁਹਾਨੂੰ ਪਤਾ ਹੀ ਮਜਬੂਰੀ ਆ।
ਉਹ ਤੇ ਹੈ ਹੀ ਆ ਤੇਰੀ ਗੱਲ। ਤੇ ਨਾਲੇ ਰੋਟੀ ਕਿਹੜੀ ਪਕਾਉਣੀ ਸੌਖੀ ਓ, ਮੈਨੂੰ ਪਤਾ ਜਿਹੜੇ ਹੱਥ ਸੇਕ ਕੇ ਦਿਨ ਕੱਢੇ ਆ, ਬੜਾ ਔਖਾ ਹੀ। ਮੈਂ ਕਹਿ ਦਿੰਦਾ ਨਾ ਜਨਾਨੀਆਂ ਤੇ ਵਿਹਲੀਆਂ ਰਹਿੰਦੀਆਂ ਨੇ, ਪਰ ਨਹੀਂ, ਸਹੀ ਗੱਲ ਆ ਸਿਆਣਿਆਂ ਦੀ, ਜਨਾਨੀਆਂ ਰਸੋਈ 'ਚ ਸੋਭਦੀਆਂ ਨੇ ਤੇ ਬੰਦੇ ਜਿਹੜੇ ਆ ਬਾਹਰ ਦੇ ਕੰਮ ਕਰਨ। ਪਰਮਾਤਮਾ ਨੇ ਅੱਡੋ ਅੱਡੀ ਕੰਮ ਬਣਾ ਰੱਖੇ ਆ।
ਵੇਖ ਲਓ, ਤੁਹਾਨੂੰ ਹੁਣ ਸਮਝ ਆ ਗਈ ਆ। ਮੈਂ ਨਹੀਂ ਨਹੀਂ ਪਾਣੀ ਫੜ ਕੇ ਪੀ ਲਓ, ਤੁਸੀਂ ਕਹਿਣਾ ਨਹੀਂ ਗੁਰਲੀਨ ਤੂੰ ਪਾਣੀ ਲਿਆਏਂਗੀ ਤੇ ਮੈਂ ਪੀਣਾ।
ਸੱਚੀ ਗੱਲ ਆ, ਮੈਂ ਤੇ ਤੈਨੂੰ ਪਤਾ ਨਗੇਲੀ ਬੜੀ ਕਰਦਾ ਇਹ ਚੀਜ਼ ਦੀ, ਪਰ ਇਹਨਾਂ ਦਿਨਾਂ 'ਚ ਸਮਝ ਆ ਗਈ ਵੀ ਬੰਦੇ ਨੂੰ ਕੋਈ ਨਾ ਕੁਝ ਆਪ ਹੀ ਹੱਥ ਲਾਉਣੇ ਚਾਹੀਦੇ ਆ।
ਚੱਲ ਮੈਂ ਚਾਰ ਦਿਨ ਗਈ ਸੀ ਨਾ ਤੇ ਤੁਹਾਨੂੰ ਵੀ ਕੰਮ ਕਰਨਾ ਆ ਗਿਆ, ਤੇ ਜਿੱਦਣ ਮੈਂ ਆਈ ਨਾ ਤਾਂ ਰਸੋਈ ਕਿਤੇ ਟਿਪ ਟੌਪ ਹੀ, ਜਿੱਥੇ ਚੀਜ਼ਾਂ ਮੈਂ ਰੱਖ ਕੇ ਗਈ ਨਾ ਉੱਥੇ ਉੱਥੇ ਹੀ ਰੱਖੀਆਂ ਤੁਸੀਂ ਸਾਫ਼ ਕਰਕੇ।
ਉਹ ਕੀ ਦਸੀਏ ਤੈਨੂੰ, ਉਹ ਵੀ ਤੇਰੇ ਤੋਂ ਡਰਦੇ ਆ ਵੀ ਘਰ ਦੇ ਮਾਲਕਾਂ ਨੇ ਆਉਣਾ ਵਾ ਤੇ ਟਿਚ ਮਿਚ ਕਰਕੇ ਸਮਾਨ ਰੱਖੀਏ, ਉਹ ਨਾ ਕਹਿਣ ਆਹ ਕਿੱਥੇ ਸਮਾਨ ਰੱਖਤਾ, ਆਹ ਇੱਥੇ ਖਲਾਰਾ ਪਾਤਾ ਵਾ। ਤੇਰੇ ਕੋ ਡਰਦੇ ਕੀਤਾ ਵਾ ਸਾਰਾ ਕੁਝ।
ਮੇਰੇ ਕੋਲ ਬੜੇ ਤੁਸੀਂ ਡਰਦੇ ਹੋ, ਤੁਹਾਡੇ ਕੋਲ ਤਾਂ ਮੈਂ ਡਰਦੀ ਆ।
ਅੱਛਾ ਚਲੋ ਜਿੱਦਾਂ ਕਹਿੰਦੇ ਜੇ।
ਮੈਂ ਤੇ ਮੰਮੀ ਨੂੰ ਸਗੋਂ ਕਹਿਣ ਡਈ ਵੀ ਘਰ ਜਾ ਕੇ ਸਫਾਈਆਂ ਸਫੂਈਆਂ ਕਰਨੀਆਂ ਪੈਣੀਆਂ ਵਾ, ਏਦਾਂ ਦਾ ਮੇਰੇ ਕੋਲ ਨਹੀਂ ਸਫਾਈਆਂ ਹੁੰਦੀਆਂ ਜਿੱਦਾਂ ਦੀਆਂ ਤੁਸੀਂ ਕਰ ਛੱਡੀਆਂ ਨੇ।
ਉਹ ਨਹੀਂ ਹੱਸਣ ਡੇ ਆ, ਸਫਾਈ ਫਿਰ ਤੇ ਜਿੱਥੇ ਰਹਿਣਾ ਸਫਾਈ ਤੇ ਕਰਨੀ ਪੈਣੀ ਆ। ਨਾਲੇ ਚੰਗਾ ਲੱਗਦਾ, ਮੰਨ ਲਓ ਕੋਈ ਪਿੰਡੋਂ ਵੀ ਆ ਜਾਂਦਾ ਸੀ ਤੇ ਇਦਾਂ ਖਲਾਰਾ ਜਿਹਾ ਪਿਆ ਹੋਏ ਤੇ ਚੰਗਾ ਜਿਹਾ ਨਹੀਂ ਨਾ ਲੱਗਦਾ ਹੈਗਾ। ਨਾਲੇ ਵਿਹਲੇ ਹੁੰਦੇ ਹਾਂ, ਕੀ ਕਰਨਾ ਸੀ, ਇੰਨੇ ਨਾਲ ਟਾਈਮ ਪਾਸ ਵੀ ਹੋ ਜਾਂਦਾ ਸੀ ਤੇ ਸਫਾਈ ਵੀ ਹੋ ਜਾਂਦੀ ਸੀ।
ਜੀਵਨ, ਕੀ ਹਾਲ ਚਾਲ ਆ ਤੇਰਾ?
ਹਾਂਜੀ। ਮੇਰਾ ਹਾਲ ਚਾਲ ਠੀਕ ਹੀ ਆ ਕਿ ਬੜਾ ਵਧੀਆ, ਮਾਲਕ ਦੀ ਕਿਰਪਾ ਵਾ ਪੂਰੀ। ਤੁਸੀਂ ਸੁਣਾਓ ਆਪਣਾ।
ਅੜੀਏ ਮੈਂ ਤੇ ਆਈ ਹਾਂ, ਕੁੜੀ ਦੀ ਕੋਈ ਲੱਗੀ ਆ ਫੈਲ, ਆ ਗਿਆ ਵੀਜ਼ਾ?
ਲੈ ਦੱਸ, ਐਡੀ ਛੇਤੀ ਕਿੱਥੇ ਵੀਜੇ ਆ ਜਾਂਦੇ ਆ? ਨਾਲੇ ਮੈਨੂੰ ਕੀ ਪਤਾ, ਉਹਦੇ ਸਹੁਰਿਆਂ ਨੂੰ ਪਤਾ ਹੋਊਗਾ ਫਾਈਲ ਲਾਈ ਆ ਕਿ ਨਹੀਂ ਲਾਈ। ਨਾਲੇ ਸੌਖੇ ਬੰਦੇ ਹੈਗੇ ਆ, ਕੀ ਪਤਾ ਅਗਲਿਆਂ ਲਾਉਣੀ ਵੀ ਆ ਕਿ ਨਹੀਂ ਲਾਉਣੀ ਹੁਣ।
ਨਹੀਂ ਅੜੀਏ, ਜਦੋਂ ਗੱਲ ਕਰਕੇ ਰਿਸ਼ਤਾ ਕੀਤਾ ਕੁੜੀ ਦੇ ਨੰਬਰ ਬਥੇਰੇ ਆਏ ਨੇ ਤੇ ਲਾਉਣੀ ਚਾਹੀਦੀ ਆ ਉਹਨਾਂ ਨੂੰ।
ਲਾਉਣੀ ਤੇ ਚਾਹੀਦੀ ਆ, ਪਰ ਹੁਣ ਅਗਲਿਆਂ ਦੀ ਮਰਜ਼ੀ ਆ ਨਾ, ਸਾਡਾ ਤੁਹਾਡਾ ਕਾਹਦਾ ਜ਼ੋਰ ਚੱਲਣਾ ਵਾ? ਅਗਲਿਆਂ ਦੀ ਜੋ ਮਨ ਚ ਆਇਆ ਉਹਨਾਂ ਉਹੀ ਕਰਨਾ ਵਾ, ਸਾਨੂੰ ਕੌਣ ਪੁੱਛਦਾ ਹੁਣ?
ਚਲੋ ਫਿਰ ਕੋਈ ਨਹੀਂ, ਫਿਰ ਕੀ ਕਰਨਾ ਵਾ।
ਤੇ ਮੇਰੀ ਗੱਲ ਸੁਣੋ, ਤੁਹਾਡੀ ਨਹੁੰ ਆਂਦੇ ਹੀ ਬੜੀ ਲੜਦੀ ਆ, ਹੁਣ ਕਿੱਦਾਂ ਵਾ?
ਹਾਂ ਨੀ, ਤੈਨੂੰ ਕਿਹਨੇ ਆਖਿਆ ਮੇਰੀ ਨੂੰਹ ਲੜਦੀ ਐ?
ਲੈ ਦੱਸ, ਸਾਰੇ ਲੋਕਾਂ ਨੂੰ ਪਤਾ ਵਾ, ਬਾਹਰ ਬਾਹਰ ਨਿਕਲੀਏ ਨਾ ਲੋਕੀ ਝੱਟ ਗੱਲ ਦੱਸ ਦਿੰਦੀਆਂ ਵਾ। ਮੈਨੂੰ ਵੀ ਕਿਸੇ ਬੀਬੀ ਭੈਣ ਨੇ ਦੱਸਤਾ ਕਿ ਨਹੁੰ ਬੜਾ ਲੜਦੀ ਉਹਨਾਂ ਦੇ ਨਾਲ, ਉਹਨਾਂ ਨੂੰ ਤਾਂ ਘਰ 'ਚ ਖਲੋਣ ਨੀ ਦਿੰਦੀ।
ਕੌਣ ਆ ਉਹ? ਮੈਨੂੰ ਉਹ ਦੱਸ ਕੌਣ ਮੈਂ ਗੱਲ ਕਰਨ ਬਾਈ।
ਆ ਪਾਣੀ ਪੀ ਲਓ।
ਬੀਜੀ, ਪਾਣੀ ਪੀ ਲਓ। ਸਤਿ ਸ਼੍ਰੀ ਅਕਾਲ ਬੀਜੀ।
ਸਤਿ ਸ੍ਰੀ ਅਕਾਲ। ਅੜੀਏ ਝੂਠ ਹੀ ਲੋਕੀ ਬੋਲਦੇ ਰਹਿੰਦੇ ਨੇ।
ਮੈਨੂੰ ਨਹੀਂ ਪਤਾ ਹੁਣ ਝੂਠ ਵਾ ਕਿ ਸੱਚ ਵਾ, ਮੈਂ ਵੀ ਸੁਣੀ ਸੁਣਾਈ ਗੱਲ ਤੁਹਾਨੂੰ ਪੁੱਛ ਲਈ ਆ ਵੀ ਜੇ ਤੇ ਨਹੁੰ ਲੜਦੀ ਤੇ ਬੜੀ ਮਾੜੀ ਗੱਲ ਵਾ, ਵੀ ਹੁਣ ਹੋ ਗਈ ਆ ਠੀਕ ਕਿ ਜਾਂ ਓਦਾਂ ਹੀ ਲੜੀ ਜਾਂਦੀ ਆ? ਮੈਂ ਤਾਂ ਤਾਂ ਪੁੱਛ ਲਿਆ।
ਨਾ। ਕਿ ਗੱਲ ਦਾ ਪਤਾ ਹੀ ਨਹੀਂ।
ਅੱਛਾ।
ਝੂਠ ਹੀ ਬੋਲਿਆ ਕਿਸੇ ਨੇ।
ਚੰਗੀ ਆ ਨਾ ਤੁਹਾਡੀ?
ਹੋਰ।
ਅੱਛਾ, ਰੋਟੀ ਪਾਣੀ ਦਿੰਦੀ ਆ ਮੰਜੇ ਤੇ?
ਹਾਂ, ਦਿੰਦੀ ਐ।
ਅੱਛਾ, ਫਿਰ ਐਵੇਂ ਕਿਸੇ ਨੇ ਸਵਾਦ ਹੀ ਲਿਆ ਹੋਣਾ ਵਾ।
ਐਵੇਂ ਲੋਕੀ ਚਸਕੇ ਲਾਉਂਦੇ ਫਿਰਦੇ ਨੇ।
ਆਹੋ, ਗੱਲ ਵੀ ਸਹੀ ਆ, ਜਦੋਂ ਕਿਸੇ ਦੇ ਘਰ ਦੀ ਗੱਲ ਨਾ ਲੱਭੇ ਤੇ ਲੋਕੀ ਚਸਕੇ ਲੈਣ ਆਈ ਜਾਂਦੇ ਆ। ਇਹ ਸਵਾਦ ਲੈਣ ਦੀ ਆਦਤ ਹੁੰਦੀ ਲੋਕਾਂ ਨੂੰ।
ਆਹੋ।
ਹੂੰ।
ਛੱਡ ਪਿਛਲੀਆਂ ਗੱਲਾਂ ਸਾਰੀਆਂ ਹੀ। ਮੈਂ ਤੇ ਆਈ ਹਾਂ ਵੀ ਜੇ ਕੁੜੀ ਦਾ ਵੀਜ਼ਾ ਆਇਆ ਤੇ ਚੱਲ ਮੈਂ ਵੀ ਮਿਲ ਮੁਲ ਆਵਾਂ, ਵਿਚਾਰੀ ਧੀ ਲੱਗਦੀ ਐ।
ਲੈ ਦੱਸ, ਐਡੀ ਛੇਤੀ ਕਿਹੜੇ ਵੀਜ਼ੇ ਆ ਜਾਂਦੇ ਆ? ਜੇ ਵੀਜ਼ਾ ਆਇਆ ਹੁੰਦਾ ਤੇ ਤੁਹਾਨੂੰ ਮੈਂ ਸਭ ਤੋਂ ਪਹਿਲਾਂ ਦੱਸ ਦੇਣਾ ਸੀਗਾ ਤੇ ਤੁਸੀਂ ਆਪੇ ਜਾ ਕੇ ਮਿਲ ਆਉਂਦੇ ਫਿਰ। ਉਹਦਾ ਵੱਡੀ ਵਿਚੋਲਨ ਤੇ ਵਿੱਚ ਤੂੰ ਹੀ ਆ ਨਾ, ਹਨਾ? ਉਹ ਸੋਚ ਸਮਝ ਕੇ ਰਿਸ਼ਤਾ ਕਰਵਾਇਆ ਹੋਊਗਾ ਮੇਰੀ ਧੀ ਦਾ।
ਆਹੋ, ਮੈਂ ਤੇ ਆਨੀ ਹਾਂ ਵੀ ਚਲੋ ਬੰਦੇ ਚੰਗੇ ਨੇ, ਘੱਲ ਦੇਣਗੇ ਬਾਹਰ। ਚਲੋ ਭਾਈ, ਫਿਰ ਉਹਨਾਂ ਦੀ ਮਰਜ਼ੀ ਐ।
ਆਹੋ ਚਲੋ, ਮਿਲੂਗਾ ਕਿਤੇ ਸੱਸ ਸਹੁਰਾ ਦਾ ਤੇ ਪੁੱਛ ਲਿਓ ਉਹਨਾਂ ਨੂੰ, ਜ਼ਿਆਦਾ ਤੁਹਾਨੂੰ ਜਾਣਦੇ ਹੀ ਆ ਕਿਹੜੇ ਨਹੀਂ ਜਾਣਦੇ।
ਨਹੀਂ, ਮੈਂ ਪੁੱਛੂੰਗੀ, ਕਰੂੰਗੀ ਗੱਲ।
ਆਹੋ, ਠੀਕ ਵਾ।
ਜੀਵਨ ਕੀ ਕਰਦੀ ਆ?
ਆਜੋ, ਚਾਹ ਡੀ ਬਣਾਉਣ, ਪੀਣੀ ਜੇ?
ਹੈਂ, ਪੀ ਲੈਂਦੇ ਘੁੱਟ ਕ, ਇਹ ਤੋਂ ਪਾਣੀ ਪੀਣਾ ਸੀ।
ਚਲ ਪਾਣੀ ਮੈਂ ਪਿਆਲ ਦਿੰਨੀ ਆ। ਆ ਬੀਜੀ ਮਿਲੀ ਸੀ ਰਾਹ ਜਾਂਦੀ?
ਆ ਮਿਲੇ ਇੱਥੇ ਰਾਜ ਜਾਣ ਡੇ ਉਧਰ ਨੂੰ।
ਅੱਛਾ, ਪਤਾ ਕਿੱਧਰ ਆਈ ਸੀਗੀ?
ਹੈਂ?
ਨਿਨਵੇਂ ਛਿਨਵੇਂ ਲੈਣ ਆਈ ਸੀ।
ਕਾਹਦੇ?
ਮੈਨੂੰ ਆਂਦੀ ਕੁੜੀ ਦਾ ਆ ਗਿਆ ਵਾ ਵੀਜ਼ਾ, ਮੈਂ ਜੇ ਆ ਗਿਆ ਵਾ ਤਾਂ ਉਹਨੂੰ ਜਾ ਕੇ ਮਿਲ ਆਉਂਗੀ। ਹੈਂ ਦੱਸ, ਇਹਦੀਆਂ ਕਿੱਡੀਆਂ ਤਾਂ ਬਾਹਾਂ ਆਕੜੀਆਂ ਮੇਰੀ ਧੀ ਨੂੰ ਮਿਲਣ ਖਣੋ। ਇਹਦਾ ਤਾਂ ਇਰਾਦਾ ਇਹ ਹੋਣਾ ਵਾ, ਮੇਰੇ ਹੱਥ 'ਚ ਗੱਲ ਆ ਜੇ ਤੇ ਮੈਂ ਸਾਰੇ ਪਿੰਡ 'ਚ ਫੇਰਾਂ। ਮੈਨੂੰ ਨੀ ਚੰਗੀ ਤਰ੍ਹਾਂ ਪਤਾ ਵੀ ਕੀ ਕਰਦੀ ਫਿਰਦੀ ਏ।
ਉਹ ਚੱਲ, ਉਹਨੇ ਰਿਸ਼ਤਾ ਕਰਵਾਇਆ ਵਾ, ਏਡੇ ਵਧੀਆ ਬੰਦੇ ਲੱਭੇ ਕੇ ਦਿੱਤੇ ਸਾਨੂੰ।
ਉਹ ਬੰਦੇ ਤੇ ਵਧੀਆ ਲੱਭਦੇ, ਹੋਰ ਰਿਸ਼ਤਾ ਤੇ ਕੋਈ ਨਾ ਕੋਈ ਕਰਾਉਂਦਾ ਹੀ ਹੁੰਦਾ ਵਾ।
ਤੇ ਤੂੰ ਵੀ ਤੂੰ ਵੀ ਸੱਚੀ ਗੱਲ ਦੱਸ ਦੇਣੀ ਸੀ ਨਾ।
ਨਾ ਕਿਉਂ ਦੱਸਾਂ ਸੱਚੀ ਗੱਲ ਮੈਂ? ਅੱਜ ਕੱਲ ਲੋਕੀ ਦੱਸਦੇ ਸੱਚੀਆਂ ਗੱਲਾਂ? ਨਾਲੇ ਧੀ ਪੁੱਤ ਦੀ ਗੱਲ ਤੇ ਕਦੀ ਨੀ ਦੱਸਣੀ ਚਾਹੀਦੀ ਵੀ ਫਾਈਲ ਲਾਈ ਆ ਕਿ ਨਹੀਂ ਲਾਈ। ਲੋਕਾਂ ਦੇ ਹੱਥ 'ਚ ਗੱਲ ਆ ਜੇ ਨਾ, ਲੋਕੀ ਦੰਦ ਇਕੱਠਿਆ ਕਰ ਦਿੰਦੇ, ਜਾਣ ਨੀ ਦਿੰਦੇ ਮੁੜ ਕੇ।
ਉਹ ਚੱਲ ਸਿਆਣੀ ਬਿਆਣੀ, ਤੂੰ ਥੋੜੀ ਬਹੁਤੀ ਗੱਲ ਦੱਸ ਦੇਣੀ ਵੀ ਜੇ ਨਹੀਂ ਆਇਆ ਬਣੀ ਗੱਲ ਜਾਂ ਨਹੀਂ ਬਣੀ।
ਨਹੀਂ ਨਹੀਂ, ਮੈਂ ਨੀ ਕੁਛ ਦੱਸਿਆ। ਅਸਲ 'ਚ ਨਾ ਹੁਣ ਪਛਤਾਉਂਦੀ ਆ ਵੇਲੇ ਨੂੰ, ਰਿਸ਼ਤਾ ਤੇ ਕਰਾ ਬੈਠੀ ਆ ਪਰ ਵਿੱਚੇ ਵਿੱਚ ਹੁਣ ਸੜਦੀ ਆ ਵੀ ਇਹਨਾਂ ਦੀ ਕੁੜੀ ਇੰਨੇ ਚੰਗੇ ਘਰ 'ਚ ਕਿੱਦਾਂ ਚਲ ਗਈ ਆ।
ਉਹ ਮੇਰੀ ਗੱਲ ਸੁਣ, ਤੇਰਾ ਹੋ ਗਿਆ ਦਿਮਾਗ ਖਰਾਬ, ਏਦਾਂ ਦਾ ਸੋਚਿਆ ਕਰ, ਠੀਕ ਆ? ਉਹ ਨਹੀਂ ਹੁੰਦਾ ਹੁੰਦਾ।
ਚੱਲ ਚੰਗਾ, ਜਾਓ ਬੈਠੋ ਅੰਦਰ ਜਾ ਕੇ, ਗਰਮੀ ਬੜੀ, ਲੈ ਮੈਂ ਚਾਹ ਲਿਆਉਣੀ ਤੁਹਾਡੇ ਵਾਸਤੇ।
ਉਹਨੇ ਤੇਰੀ ਬੁੱਢੀ ਹੈਗੀ, ਉਹਨੂੰ ਵੀ ਲੋੜ ਵਾ ਇਹੋ ਜਿਹੀਆਂ ਗੱਲਾਂ ਕਰਨ ਦੀ।
ਪਤਾ ਕਿੱਡੀ ਤੇਜ਼ ਵਾ, ਘਰ ਘਰ ਫਿਰਦੀ ਆ, ਕਦੀ ਉਹਦੇ ਨਾਲ ਚੁਗਲੀ, ਕਦੀ ਉਹਦੇ ਨਾਲ ਚੁਗਲੀ, ਚੁਗਲੀਆਂ ਦਾ ਸਵਾਦ ਪਿਆ ਵਾ, ਤੁਹਾਨੂੰ ਬੜਾ ਪਤਾ ਵਾ।
ਫਿਰਦੀ ਐ ਇੱਥੇ। ਉਹ ਚੱਲ ਗਾ, ਜਾਂ ਪਾਣੀ ਪੂਣੀ ਚਾਹ ਚੂ ਦੇ।
ਲੱਗੀ ਲਿਆਉਣ, ਪੱਖੇ ਥੱਲੇ ਬੈਠੋ ਜਾ ਕੇ, ਤੁਹਾਨੂੰ ਕੀ ਪਤਾ ਕੀ ਕਰਦੀ ਫਿਰਦੀ ਐ।
ਚੱਲ ਚੰਗਾ ਹੋਇਆ, ਅੱਜ ਮੈਂ ਚੰਗਾ ਜਵਾਬ ਦੇ ਕੇ ਕੱਲੀ ਆ। ਚੱਲ ਹੁਣ ਇਹਨੂੰ ਇਹ ਤੇ ਰਹੂਗਾ ਵੀ ਪਤਾ ਨਹੀਂ ਫਾਈਲ ਲੱਗੀ ਆ ਕਿ ਨਹੀਂ ਲੱਗੀ। ਨਾਲੇ ਮੈਂ ਨਾ ਨਵ ਦੀ ਸੱਸ ਨੂੰ ਫੋਨ ਕਰਕੇ ਕਹਿਨੀ ਆ ਵੀ ਭਾਵੇਂ ਹੈਗੀ ਤੇ ਵਿਚੋਲਣੀ ਆ, ਪਰ ਸੜਦੀ ਬੜਾ ਵਾ। ਇਹ ਤੋਂ ਨਾ ਗੱਲ ਲੁਕਾ ਕੇ ਰੱਖਿਓ, ਇਹਨੂੰ ਸੱਚਾਈ ਨਾ ਦੱਸਿਓ। ਇਹ ਇਧਰੋਂ ਤੋਂ ਪੁੱਛ ਗਈ ਆ, ਹੁਣ ਉੱਥੇ ਵੀ ਜਾਊਗੀ ਜ਼ਰੂਰ, ਜਿੱਥੋਂ ਤੱਕ ਮੈਨੂੰ ਪਤਾ ਵਾ। ਚੱਲ ਕੋਈ ਨਹੀਂ, ਮੈਂ ਪਹਿਲਾਂ ਹੀ ਦੱਸ ਦੇਣਾ ਉਹਨਾਂ ਨੂੰ ਫੋਨ ਕਰਕੇ।
ਉਹ ਤਿਆਰ ਹੀ ਹੋਈ ਜਾਨੀ ਆ, ਚੱਲ ਗਾ ਵੇਲੇ ਨਾ ਹੋਈਏ।
ਚਲੋ ਮੈਂ ਤੇ ਤਿਆਰ ਵਾਂ। ਤੇ ਮੈਂ ਵੀ ਉਹੀ ਕਹਿਣ ਲੱਗੀ ਹਾਂ, ਤੇ ਪੁੱਛ ਲਓ ਮੰਮੀ ਨੂੰ, ਤਿੰਨ ਜਾਣੇ ਨੇ ਆਪਾਂ ਬਹਿ ਹੀ ਜਾਣਾ ਵਾ।
ਤੇ ਮੰਮੀ ਨੂੰ ਤਿਆਰ ਕਰ ਲੈਣਾ ਸੀ ਨਾਲ ਹੀ। ਆਹੋ ਕੋਈ ਨਹੀਂ, ਆ ਤੇ ਡੱਬਾ ਤੇ ਮੈਂ ਉਦੋਂ ਚੜਾਇਆ ਸੀ।
ਵਾਹ, ਆਹੋ ਤੇ ਚਲ ਮੱਥਾ ਤੇ ਟੇਕ ਆਉਨੇ ਆ ਨਾ। ਮੰਮੀ ਨੂੰ ਆਵਾਜ਼ ਮਾਰੋ, ਪੁੱਛ ਲਓ ਇੱਕ ਵਾਰੀ।
ਚੱਲ ਮੱਥਾ ਟੇਕ। ਚਲੋ ਮੰਮੀ ਨੂੰ ਮੈਂ ਪੁੱਛ ਲੈਣਾ। ਮੰਮੀ,
ਹਾਂ ਪੁੱਤ, ਦੱਸੋ ਕੀ ਗੱਲ ਆ, ਆਵਾਜ਼ਾਂ ਮਾਰਨ ਦੇ?
ਉਹ ਮੰਮੀ ਮੈਂ ਆਖਿਆ ਵੀ ਉਹ ਸਾਧੂਆਂ ਨੇ ਚੱਲੇ ਸੀ ਅਸੀਂ ਗੁਰਦੁਆਰੇ, ਤੇ ਤੁਸੀਂ ਵੀ ਨਾਲ ਚੱਲੋ ਫਿਰ।
ਅੱਛਾ ਅੱਛਾ। ਉਹ ਨਹੀਂ ਨਹੀਂ ਵੀ ਪੁੱਤ, ਉਹ ਤੇ ਰਾਹ ਹੀ ਬੜਾ ਮਾੜਾ ਵਾ, ਐਵੇਂ ਕਿਤੇ ਡਿੱਗੂਗੀ ਰਾਹ 'ਚ ਮੈਂ। ਏਦਾਂ ਕਰੋ, ਤੁਸੀਂ ਦੋਵੇਂ ਜਣੇ ਚੱਲ ਜਾਓ।
ਮੰਮੀ ਕਿਤੇ ਨਹੀਂ ਡਿੱਗ ਜਾਂਦੇ, ਹੋ ਜਾਓ ਹਾਂ ਤਿਆਰ। ਮੇਰਾ ਕੱਲੀ ਦਾ ਵੀ ਨੀ ਜੀ ਲੱਗ ਕਰਦਾ ਜਾਣ ਨੂੰ।
ਲੈ ਆ ਤੇਰੇ ਨਾਲ ਚੱਲਿਆ ਵਾ, ਹੈ ਕੱਲੀ ਚੱਲੀ ਆ ਤੂੰ? ਕੋਈ ਗੱਲ ਨਹੀਂ, ਤੁਸੀਂ ਜਾਓ, ਡੱਬਾ ਅੱਜ ਫੇਰ ਲੈ ਜੀ, ਕੋਈ ਗੱਲ ਨਹੀਂ, ਚੰਗਾ।
ਚਲੋ ਕੋਈ ਨਹੀਂ,
ਆਹੋ, ਤੇ ਨਾਲੇ ਘਰ ਵਾਸਤੇ ਪ੍ਰਸ਼ਾਦ ਲੈ ਆਇਓ ਮੁੜ ਕੇ।
ਚਲੋ ਮੈਂ ਤਾਂ ਕਹਿਣ ਡਈ ਸਗੋਂ ਚੱਲ ਜਾਂਦੇ।
ਨਹੀਂ ਨਹੀਂ, ਜਾਓ ਤੁਸੀਂ ਮੱਥਾ ਟੇਕ ਆਓ, ਕੋਈ ਨਹੀਂ, ਮੈਂ ਫੇਰ ਕਿਤੇ ਚੱਲ ਜੂੰਗੀ।
ਚੱਲ ਫੇਰ ਕਿਸੇ ਦਿਨ ਮੰਮੀ ਨੂੰ ਲੈ ਜਾਊਂਗੇ। ਚੱਲ ਡੈਡੀ ਹੁਣੀ ਨਾਲ ਹੋ ਆਉਣਗੇ ਨਹੀਂ ਤੇ ਕਿਸੇ ਦਿਨ।
ਚਲੋ ਠੀਕ ਆ ਫਿਰ।
ਆ ਚੱਲ ਤੇ ਡੈਡ ਨਾਲ ਚੱਲ ਜੂੰਗੀ।
ਆਹੋ ਚਲੋ ਫਿਰ।
ਚੱਲ ਆ ਜਾ ਫਿਰ।
ਜਾਓ, ਟਾਈਮ ਦੇ ਨਾਲ ਟੇਕ ਕੇ ਆਓ ਮੱਥਾ।
ਗੁਰਲੀਨ, ਉੱਠ, ਦਵਾਈ ਖਾ ਲਾ।
ਚੰਗੇ ਵਾਲੇ ਭਾਬੀ ਤੁਸੀਂ ਲੈਣ ਤੀ, ਮੈਨੂੰ ਨਾ ਚੇਤਾ ਹੀ ਭੁੱਲ ਗਿਆ, ਲੰਮੇ ਪਈ ਹਾਂ ਤੇ ਨੀਂਦ ਹੀ ਆ ਗਈ।
ਆਹੋ, ਤੇ ਹੁਣ ਤੇ ਢਾਈ ਵੱਜਣ ਡਏ ਆ। ਲੈ ਦੇ ਦੇ। ਤੇ ਹੋਰ ਤੇ ਨਹੀਂ ਕੁਛ ਚਾਹੀਦਾ ਤੈਨੂੰ ਹੁਣ? ਮੈਂ ਵੀ ਘੜੀ ਲੰਮੇ ਪੈਣ ਲੱਗੀ ਹਾਂ।
ਨਹੀਂ ਭਾਬੀ ਜੀ, ਮੈਨੂੰ ਕੁਝ ਨਹੀਂ ਚਾਹੀਦਾ, ਪੈ ਜਾਓ ਤੁਸੀਂ ਲੰਮੇ।
ਚੱਲ ਠੀਕ ਆ, ਪੈ ਜਾ ਤੂੰ ਵੀ ਫਿਰ।
ਭਾਬੀ ਨਾ ਮੈਂ ਐਵੇਂ ਆਂਦੀ ਰਹਿੰਦੀ ਆ ਮਾੜੇ ਆ, ਪਰ ਚੰਗੇ, ਕਿੰਨਾ ਮੇਰਾ ਖਿਆਲ ਰੱਖਦੇ ਆ। ਮੈਨੂੰ ਦਵਾਈ ਦਾ ਚੇਤਾ ਭੁੱਲ ਗਿਆ ਤੇ ਚੇਚੀ ਦੇ ਕੇ ਗਏ ਆ।
ਇਹ ਤਾਂ ਨਵਦੀਪ ਦੀ ਮੈਡਮ ਦਾ ਫੋਨ ਹੈ, ਇਮੀਗ੍ਰੇਸ਼ਨ ਵਾਲਿਆਂ ਦਾ। ਲੈ ਸੱਚਾ ਪਾਤਸ਼ਾਹ, ਵੀਜ਼ਾ ਆ ਗਿਆ ਹੋਏ। ਹੈਲੋ, ਸਤਿ ਸ਼੍ਰੀ ਅਕਾਲ ਮੈਮ। ਹਾਂਜੀ ਹਾਂਜੀ, ਵਧੀਆ, ਠੀਕ ਠਾਕ ਜੀ। ਅੱਛਾ ਮੈਮ। ਅੱਛਾ ਮੈਡਮ, ਉਹਦਾ ਰੀਜ਼ਨ?
ਰੀਜ਼ਨ ਦੇਖੋ, ਅਸੀਂ ਤੇ ਫਾਈਲ ਬਹੁਤ ਵਧੀਆ ਲਗਾਈ ਸੀ ਤੁਹਾਡੀ, ਮਤਲਬ ਸਾਰਾ ਕੁਝ ਡਾਕੂਮੈਂਟ ਵਧੀਆ ਤਰ੍ਹਾਂ ਦੇਖੇ ਸੀਗੇ, ਪਰ ਇਹ ਹੈ ਕਿ ਅੱਗੇ ਇੱਕ ਪਰਸੈਂਟ ਰੱਬ ਤੇ ਵੀ ਹੁੰਦਾ ਵਾ। ਸਾਡੇ ਨਾਲ ਇੱਦਾਂ ਹੋਇਆ ਤਾਂ ਨਹੀਂ, ਬੜੇ ਵਧੀਆ ਵੀਜ਼ੇ ਆਉਂਦੇ ਆ ਸਾਰਿਆਂ ਦੇ। ਐਕਚੁਅਲੀ ਨਾ ਉਹ ਉਹਨਾਂ ਨੇ ਇਹ ਲਿਖਿਆ ਵਾ ਕਿ ਮਤਲਬ ਤੁਸੀਂ ਵਾਪਸ ਨਹੀਂ ਆਉਣਾ ਹੈਗਾ ਕੈਨੇਡਾ ਛੱਡ ਕੇ ਫਿਰ, ਤੇ ਮਤਲਬ ਬੱਚਾ ਜੈਨੂਅਨਲੀ ਸਟੂਡੈਂਟ ਲੱਗਾ, ਪਤਾ ਨਹੀਂ ਹੁਣ ਆਫਿਸਰ ਤੇ ਹੁੰਦੀ ਹੈ ਨਾ ਇਹ ਚੀਜ਼। ਤੇ ਸੌਰੀ ਸਰ, ਕੰਮ ਬਣਿਆ ਨਹੀਂ ਤੁਹਾਡਾ।
ਅੱਛਾ, ਤੇ ਹੁਣ ਮੈਡਮ ਫਿਰ ਕਿੱਦਾਂ ਹੋਏਗਾ?
ਸਰ, ਹੁਣ ਮੈਂ ਤਾਂ ਤੁਹਾਨੂੰ ਇਹ ਸੁਜੈਸਟ ਕਰੂੰਗੀ ਕਿ ਤੁਸੀਂ ਆਪਣੀ ਵਾਈਫ ਨਾਲ ਜਾਂ ਆਪਣੀ ਫੈਮਿਲੀ ਨਾਲ ਗੱਲ ਕਰ ਲਓ। ਜੇ ਤੁਸੀਂ ਕਹਿੰਦੇ ਹੋ ਤੇ ਅਸੀਂ ਦੁਬਾਰਾ ਫਾਈਲ ਲਾਂਚ ਕਰ ਦਿੰਦੇ ਹਾਂ, ਕੋਈ ਗੱਲ ਨਹੀਂ।
ਪਰ ਮੈਮ, ਉਹਦੇ ਬੈਂਡ ਵੀ ਮੇਰੇ ਹਿਸਾਬ ਨਾਲ ਐਕਸਪਾਇਰੀ ਹੋ ਗਏ ਹੋਣੇ ਨੇ।
ਉਹ ਹਾਂਜੀ, ਯਾਦ ਆਇਆ ਕਿ ਨਵਦੀਪ ਦੇ ਤੇ ਬੈਂਡ ਵੀ ਐਕਸਪਾਇਰ ਹੋ ਗਏ ਆ।
ਹਾਂ ਹਾਂਜੀ।
ਫਿਰ ਇੱਦਾਂ ਕਰੋ, ਉਹਨਾਂ ਨੇ ਪਹਿਲਾਂ ਵੀ ਆਈਲੈਟਸ ਕੀਤੀ ਸੀ, ਉਹਨਾਂ ਦੇ ਵਧੀਆ ਬੈਂਡ ਸਕੋਰ ਗਏ ਆ, ਤੇ ਆਪਣੀ ਵਾਈਫ ਨੂੰ ਕਹੋ ਕਿ ਦੁਬਾਰਾ ਕਰ ਲੈਣ ਆਈਲੈਟਸ, ਤੇ ਅਸੀਂ ਦੁਬਾਰਾ ਫਾਈਲ ਕਰ ਲਾਂਗੇ। ਕਿਹੜੀ ਗੱਲ ਆ ਸਰ।
ਚਲੋ ਠੀਕ ਜੀ।
ਹਾਂਜੀ, ਚਲੋ ਠੀਕ ਹੈ ਸਰ।
ਠੀਕ। ਉਹ ਦਿਲ ਟੁੱਟ ਗਿਆ ਤੇ ਹੁਣ ਨਵਦੀਪ ਨੂੰ ਕੀ ਕਵਾਂਗਾ, ਪਰ ਦੱਸਣਾ ਤੇ ਪੈਣਾ ਹੀ ਹੈ।
ਗੁਰਲੀਨ ਪੁੱਤ, ਪੁੱਤ ਕਿੰਨਾ ਟਾਈਮ ਹੋ ਗਿਆ, ਤੂੰ ਸੁੱਤੀ ਆਂ, ਉੱਠਣਾ ਨਹੀਂ ਆ?
ਮੈਂ ਮੰਮੀ ਉੱਠਣਾ ਹੀ, ਕਿੰਨਾ ਕੁ ਟਾਈਮ ਹੋ ਗਿਆ ਵਾ?
ਹੂੰ ਚਾਰ ਵੱਜ ਗਏ ਨੇ। ਤੇ ਦਵਾਈ ਖਾਧੀ ਸਵੇਰੇ?
ਹਾਂਜੀ, ਖਾਧੀ ਸੀ, ਭਾਬੀ ਸ਼ਰਨ ਦੇ ਗਈ ਸੀ, ਮੈਨੂੰ ਤੇ ਚੇਤਾ ਭੁੱਲ ਗਿਆ ਸੀ।
ਤੇਰਾ ਵੀ ਨਾ ਕੋਈ ਹਾਲ ਨਹੀਂ ਆ, ਆਪਣੇ ਆਪ ਕਿਤੇ ਦਵਾਈ ਤੇ ਪੁੱਤ ਖਾ ਲਿਆ ਕਰ, ਉਹ ਵੀ ਤੇਰੇ ਮਗਰ ਚੜ ਕੇ ਤੈਨੂੰ ਦਵਾਈ ਖਵਾ ਲੈਣੀ ਪੈਂਦੀ ਏ।
ਮੰਮੀ, ਸੱਚ ਪੁੱਛੋ ਨਾ, ਮੇਰਾ ਦਵਾਈ ਖਾਣ ਨੂੰ ਜੀ ਨਹੀਂ ਕਰਦਾ ਹੈਗਾ।
ਚੱਲ ਪੁੱਤ, ਹੁਣ ਫਸੀ ਨੂੰ ਖਾਣੀ ਆ, ਜੀ ਕਿਹਦਾ ਕਰਦਾ ਵਾ। ਚੱਲ ਉੱਠ, ਮੂੰਹ ਹੱਥ ਧੋ, ਸੋਮਨ ਹੋ, ਮੈਂ ਚਾਹ ਘੁੱਟ ਬਣਾਉਣੀ ਆ ਕਿ ਦੁੱਧ ਪੀਣੇ ਦੱਸ ਦੇ।
ਨਹੀਂ ਮੰਮੀ, ਚਾਹ ਪੀ ਲੂੰਗੀ ਘੁੱਟ।
ਚੱਲ ਮੈਂ ਬਣਾਉਣੀ ਆ। ਓਦਾਂ ਮੈਂ ਤੈਨੂੰ ਬੜੀ ਵਾਰੀ ਕਿਹਾ ਚਾਹ ਨਾ ਪੀਆ ਕਰ, ਚਾਹ ਨਹੀਂ ਚੰਗੀ ਹੁੰਦੀ।
ਮੰਮੀ, ਮੇਰਾ ਦੁੱਧ ਨੂੰ ਨਹੀਂ ਜੀ ਕਰਦਾ, ਜਦੋਂ ਮੈਂ ਪੀਣ ਲੱਗਦੀ ਆ ਸਮੈਲ ਜਿਹੀ ਆਣ ਕੇ ਤੇ ਉਲਟੀ ਆਉਣ ਲੱਗ ਪੈਂਦੀ ਆ।
ਚੱਲ ਕੋਈ ਨੀ ਪੁੱਤ, ਜਿਹੜੀ ਚੀਜ਼ ਨੂੰ ਜੀ ਕਰਦਾ ਨਾ ਉਹੋ ਹੀ ਖਾ ਲੈ। ਹੈਂ, ਉੱਠ ਮੇਤੀ।
ਚਲ ਚਲੋ ਠੀਕ।
ਸਰਨਾ, ਹੋ ਜਾ ਤਿਆਰ।
ਹਾਂਜੀ। ਬਸ ਤਿਆਰ ਹੀ ਆ।
ਹੋਰ ਕੋਈ ਤੇ ਨਹੀਂ ਕੰਮ?
ਨਹੀਂ ਨਹੀਂ, ਕੱਲੀ ਦਵਾਈ ਲੈਣੀ ਆ।
ਬਸ ਚੱਲ।
ਹਾਂਜੀ।
ਇਹਨੂੰ ਕਿੱਦਾਂ ਦੱਸਾਂ, ਜਦੋਂ ਇਹਨੇ ਸੁਣਿਆ ਨਾ ਤੇ ਇੱਥੇ ਕੀ ਬੀਤੇਗੀ। ਦੱਸਣਾ ਤਾਂ ਪੈਣਾ ਹੀ ਹੈ। ਨਵਦੀਪ, ਤਾਂ ਉੱਠ।
ਹਾਂਜੀ, ਦੱਸੋ।
ਮੈਂ ਕਿਹਾ ਉਹਨਾਂ ਇਮੀਗ੍ਰੇਸ਼ਨ ਵਾਲਿਆਂ ਦਾ ਫੋਨ ਆਇਆ ਸੀ।
ਸੱਚੀ? ਹਾਏ, ਮੇਰਾ ਵੀਜ਼ਾ ਆ ਗਿਆ ਵਾ। ਮਿੰਦਰ, ਮੈਨੂੰ ਪਤਾ ਕਿੰਨੀ ਖੁਸ਼ੀ ਹੁੰਦੀ ਆ ਦਿਨ ਦਾ ਨਾ, ਮੈਂ ਬੜੇ ਦਿਨਾਂ ਤੋਂ ਉਡੀਕ ਕਰਨ ਦੀ ਸੀ ਕਿ ਕਦੋਂ ਮੈਨੂੰ ਆਹ ਖੁਸ਼ੀ ਸੁਣਨ ਨੂੰ ਮਿਲੂਗੀ। ਹੁਣ ਮੈਂ ਨਾ ਬੜੀ ਸਾਰੀ ਸ਼ਾਪਿੰਗ ਕਰਨੀ ਹੈ, ਵੇਖਿਓ ਸੋਹਣੇ ਸੋਹਣੇ ਬੈਗ ਲੈਣੇ, ਕੱਪੜੇ ਵੀ ਵਧੀਆ ਵਧੀਆ ਲੈਣੇ ਆ। ਮੈਨੂੰ ਹੁਣ ਤੁਸੀਂ ਰੋਕਿਓ ਨਾ ਕਿਸੇ ਚੀਜ਼ ਤੋਂ, ਇਹ ਨਾ ਕਿਉਂ ਅਸੀਂ ਪੈਸੇ ਨਹੀਂ ਖਰਚਣੇ ਹੈਗੇ ਤੇਰੇ ਤੇ। ਪਤਾ ਮੈਂ ਕਿੰਨੀ ਮਿਹਨਤ ਕੀਤੀ ਸੀ ਆਹ ਦਿਨ ਵਾਸਤੇ।
ਨਵਦੀਪ, ਮੇਰੀ ਗੱਲ ਤੇ
ਮੈਂ ਤੁਸੀਂ ਪਹਿਲਾਂ ਮੇਰੀ ਗੱਲ ਸੁਣੋ।
ਆਪਣੀਆਂ ਨਾ ਤੁਸੀਂ ਸੁਣਾਓ, ਮੈਂ ਜਿਹੜੀ ਜਿਹੜੀ ਚੀਜ਼ ਕਹਿੰਦੀ ਮੈਨੂੰ ਸਾਰਾ ਕੁਝ ਲੈ ਕੇ ਦਿਓ, ਠੀਕ ਆ ਨਾ? ਮੈਨੂੰ ਪਿੰਦਰ ਇੰਨੀ ਖੁਸ਼ੀ ਹੁੰਦੀ ਨਾ, ਕੋਈ ਹਿਸਾਬ ਹੀ ਨਹੀਂ ਆ। ਤੇ ਪਿੰਦਰ ਕੱਲ ਨਾ ਮੈਂ ਸਭ ਤੋਂ ਪਹਿਲਾਂ ਨਾ ਟੈਚੀ ਲੈਣ ਜਾਣਾ ਵਾ, ਜੇ ਉਹ ਹੋਣਗੇ ਤੇ ਫੇਰ ਹੀ ਸਮਾਨ ਪਾਵਾਂਗੇ। ਤੁਸੀਂ ਕਿਹੜੀ ਗੱਲੋਂ ਮੂੰਹ ਲਮਕਾਇਆ ਵਾ? ਤੁਹਾਨੂੰ ਖੁਸ਼ੀ ਨਹੀਂ ਹੋਈ? ਹੱਦ ਹੋ ਗਈ ਤੁਹਾਡੇ ਵਾਲੀ। ਮੈਨੂੰ ਲੱਗਦਾ ਤੁਹਾਨੂੰ ਇਹ ਵਾ ਕਿ ਇਹਦੇ ਤੇ ਪੈਸੇ ਲਾਉਣੇ ਪੈਣੇ ਨੇ ਹੁਣ। ਖੁਸ਼ ਹੋ ਜਾਓ ਤੁਸੀਂ ਵੀ।
ਨਵਦੀਪ, ਵੀਜ਼ਾ ਨਹੀਂ ਆਇਆ।
ਕਿਉਂ ਪਿੰਦਰ, ਵੀਜ਼ਾ ਕਿਉਂ ਨਹੀਂ ਆਇਆ? ਦਿਮਾਗ ਖਰਾਬ ਹੋ ਗਿਆ ਤੁਹਾਡਾ? ਕਿੱਦਾਂ ਦਾ ਮਜ਼ਾਕ ਦੇ ਹੋ ਕਰਨ? ਨਾਲੇ ਇਹੋ ਜਿਹੇ ਮੌਕੇ ਤੇ ਇਦਾਂ ਦਾ ਮਜ਼ਾਕ ਨਹੀਂ ਕਰੀਦਾ ਹੁੰਦਾ। ਪਤਾ ਮੇਰੇ ਕਿੰਨੇ ਸੁਪਨੇ ਆ, ਸਾਰਿਆਂ ਨੇ ਮੇਰੇ ਤੋਂ ਕਿੰਨੀਆਂ ਆਸਾਂ ਲਾਈਆਂ ਨੇ, ਮੇਰੇ ਮਾਂ ਪਿਓ ਨੇ। ਤੁਸੀਂ ਤੁਸੀਂ ਆਹ ਗੱਲ ਕਹਿ ਕੇ ਤੇ ਐਵੇਂ ਦਿਓ ਮੈਨੂੰ ਦੁਖੀ ਕਰਨ। ਤੁਸੀਂ ਖੁਸ਼ ਨਹੀਂ ਹੋ ਸਕਦੇ ਤੇ ਇਦਾਂ ਦੀ ਗੱਲ ਤੇ ਨਾ ਕਹੋ।
ਨਵਦੀਪ, ਸੱਚੀ ਨਹੀਂ ਆਇਆ ਵੀਜ਼ਾ।
ਆਇਆ ਕਿਉਂ ਨਹੀਂ ਆ? ਉਦੋਂ ਤੇ ਉਹ ਬੜੀਆਂ ਤਸੱਲੀਆਂ ਦਿੰਦੇ ਸੀ ਵੀ ਸਾਰਾ ਕੁਝ ਹੋਊਗਾ, ਹੁਣ ਕਿਉਂ ਨਹੀਂ ਮੇਰਾ ਵੀਜ਼ਾ ਆਇਆ? ਪਿੰਦਰ, ਇਦਾਂ ਨਹੀਂ ਹੋ ਸਕਦਾ ਵੀ।
ਉਹ ਮੇਰੀ ਗ- ਮੇਰੀ ਗੱਲ ਸੁਣ ਲੈ ਵੇਖ। ਉਹ ਨਵਦੀਪ, ਰੋਣਾ, ਮੇਰੀ ਗੱਲ ਤੇ ਸੁਣ ਇੱਧਰ ਆ। ਤੂੰ ਹੀ
ਪਿੰਦਰ, ਮੈਂ ਕਿੰਨਾ ਕੁਝ ਸੋਚਿਆ ਏ।
ਏਦਾਂ ਰੋਇਆ ਕੁਝ ਹੋਣਾ? ਮੈਂ ਚੁੱਪ ਕਰ।
ਝੂਠ ਬੋਲਣ ਦੇ ਹੋ ਤੁਸੀਂ, ਮੈਨੂੰ ਸੱਚ ਦੱਸ ਦੋ ਵੀ।
ਉਹ ਮੈਂ ਝੂਠ ਬੋਲ ਕੇ ਕੀ ਲੈਣਾ? ਜਦੋਂ ਮੈਂ ਸੁਣਿਆ ਮੈਨੂੰ ਪਤਾ ਕਿੰਨਾ ਦੁੱਖ ਲੱਗਾ।
ਮੈਂ ਕਿੰਨੀ ਮਿਹਨਤ ਕੀਤੀ।
ਚੱਲ ਹੁਣ ਕੀ ਕਰੀਏ ਜੇ ਨਹੀਂ ਆਇਆ ਤੇ ਰੱਬ ਦੇ ਹੱਥ ਵਾ।
ਐਵੇਂ ਰੱਬ ਦੇ ਹੱਥ ਵੱਸ ਵਾ? ਪਹਿਲਾਂ ਸਾਨੂੰ ਦੱਸ ਦਿੰਦੇ ਆ ਜੇ ਉਹਨਾਂ ਕੋਲ ਨਹੀਂ ਕੰਮ ਹੁੰਦਾ ਤੇ।
ਓਏ ਉਹਨਾਂ ਨੂੰ ਪਹਿਲਾਂ ਕਿੱਦਾਂ ਪਤਾ ਲੱਗ ਜਾਣਾ ਸੀ?
ਪਤਾ ਹੁੰਦਾ ਪਿੰਦਰ ਇਹਨਾਂ ਨੂੰ ਸਾਰਾ ਕੁਝ, ਜਾਣ ਕੇ ਨਹੀਂ ਅਗਲੇ ਬੰਦੇ ਨੂੰ ਦੱਸਦੇ।
ਚੱਲ ਐਵੇਂ ਰੋਈ ਨਾ ਜਾ ਹੁਣ, ਕੁਝ ਨਹੀਂ ਹੋਣਾ ਹੁਣ। ਏਦਾਂ ਕੋਈ ਫਾਇਦਾ ਰੋਇਆ? ਬਾਕੀ ਆਵੇ ਕੁਝ ਨਹੀਂ ਵਿਗੜ ਗਿਆ, ਇੱਥੇ ਹੀ ਹੈ ਹਜੇ ਤੂੰ, ਅਸੀਂ ਤੇਰੇ ਲਾਗੇ ਆ ਸਾਰੇ, ਐਵੇਂ ਹੀ ਏਦਾਂ ਕਰੀ ਜਾਣ ਡਈ ਏਂ।
ਪਰ ਮੈਂ ਜੋ ਕੁਝ ਸੋਚਿਆ ਸੀ ਉਹ ਤਾਂ ਨਹੀਂ ਨਾ ਹੋਇਆ, ਮੇਰੇ ਤੇ ਸਾਰੇ ਸੁਪਨੇ ਚੂਰੋ ਚੂਰ ਹੋ ਗਏ ਨਾ।
ਉਹ ਨਹੀਂ ਹੋਏ, ਕੋਈ ਨਹੀਂ, ਸਭ ਕੁਝ ਮਿਲੇਗਾ, ਏਦਾਂ ਨਾ ਕਰ ਤੂੰ।
ਕੁਛ ਨਹੀਂ ਮਿਲਣਾ ਹੁਣ।
ਯਾਰ ਵੇਖ ਲੈ, ਐਵੇਂ ਜਾਣ ਕੇ ਹੁਣ ਰੋਈ ਜਾਣ ਡਈ ਆਂ ਤੂੰ। ਨਾਲੇ ਏਦਾਂ ਰੋਇਆ ਕੋਈ ਹੱਲ ਨਿਕਲਣਾ? ਮੈਂ ਰੋਵੇਂ ਤੇ ਤੂੰ ਤਾਂ ਜੇ ਅਸੀਂ ਤੈਨੂੰ ਕੁਝ ਕਹੀਏ। ਅਸੀਂ ਕਿਹਾ ਤੈਨੂੰ ਕੁਝ?
ਪਿੰਦਰ, ਮੈਨੂੰ ਪਤਾ ਵਾ ਤੁਸੀਂ ਤੇ ਕੁਝ ਨਹੀਂ ਕਹਿਣਾ, ਪਰ ਜੇ ਮੰਮੀ ਨੂੰ ਪਤਾ ਲੱਗਾ ਨਾ, ਉਹਨਾਂ ਨੇ ਪਤਾ ਕਿੰਨੇ ਔਖੇ ਹੋਣਾ ਵਾ। ਉਹਨਾਂ ਨੇ ਕਹਿਣਾ ਕਿੰਨੀ ਮੁਸ਼ਕਲ ਨਾਲ ਤੈਨੂੰ ਪੜ੍ਹਾਇਆ ਲਿਖਾਇਆ ਏ, ਪਤਾ ਤੁਹਾਨੂੰ ਕਿੰਨੀ ਵਾਰੀ ਉਹਨਾਂ ਨੇ ਪੈਸੇ ਚੁੱਕ ਚੁੱਕ ਕੇ ਮੇਰੇ ਤੇ ਲਾਏ ਸੀ ਵੀ ਚੱਲ ਸਾਡੀ ਧੀ ਨੂੰ ਬੈਂਡ ਆ ਜਾਣਗੇ ਤੇ ਕਿਸੇ ਪਾਸੇ ਲੱਗ ਜੂਗੀ।
ਪਰ ਪਰ ਇਹ ਚ ਕਿਸੇ ਦਾ ਕਸੂਰ ਥੋੜੀ ਹੈ। ਹੁਣ ਜੇ ਨਹੀਂ ਆਏ ਤਾਂ ਦੱਸੋ ਕੀ ਕਰੀਏ?
ਪਰ ਪਿੰਦਰ, ਮੇਰੇ ਨਾਲ ਹੀ ਏਦਾਂ ਹੋਣਾ ਏ।
ਚੱਲ ਕੋਈ ਏਦਾਂ ਨਾ ਕਰ ਹੁਣ, ਚੁੱਪ ਕਰ ਜਾ।
ਇੰਨੀ ਮਿਹਨਤ ਕੀਤੀ ਮੈਂ।
ਲੈ ਮੈਂ ਪਾਣੀ ਲਿਆਉਣਾ ਤੇਰੇ ਲਈ।
ਹਾਏ, ਮੈਂ ਕਿੰਨੇ ਸੁਪਨੇ ਸੋਚੇ, ਰੱਬਾ ਤੈਨੂੰ ਮੈਂ ਹੀ ਲੱਭੀ ਆ, ਮੇਰੇ ਤੋਂ ਕਿਹੜੀ ਗੱਲ ਦਾ ਬਦਲਾ ਲੈਣਾ ਈ ਤੂੰ? ਕਿੰਨਾ ਕੁਝ ਸੋਚਿਆ ਈ ਕਿ ਮੈਂ ਆਹ ਕਰਾਂਗੀ, ਆਹ ਕਰਾਂਗੀ, ਸਾਰੇ ਆਸਾਂ ਤੇ ਪਾਣੀ ਫੇਰ ਕੇ ਰੱਖਤਾ ਵਾ।